ਪੰਜਾਹ ਪਰਸੈਂਟ
ਹਾਂਜੀ, ਪੰਜਾਹ ਪਰਸੈਂਟ ਡਿਸਕਾਊਂਟ ਆਏਗਾ ਜੀ। ਜਿਹੜਾ ਜਿਹੜਾ ਡਿਸਕਾਊਂਟ ਆ ਜੀ, ਇਕੱਤੀ ਜਨਵਰੀ ਤੱਕ ਹੋਏਗਾ ਜੀ।
ਠੀਕ ਹੈ। ਹੂੰ
ਪੰਜਾਹ ਪਰਸੈਂਟ ਆਫ ਹੋਏਗਾ ਜੀ ਇਕੱਤੀ ਜਨਵਰੀ ਤੱਕ।
ਹੂੰ
ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹ ਇੱਕ ਟਾਈ ਦਾ ਗਿਫਟ ਨਾਲ ਦਿੱਤਾ ਜਾਏਗਾ ਉਹਨੂੰ।
ਹੂੰ ਠੀਕ ਹੈ।
ਹਾਂਜੀ ਸਰ।
ਠੀਕ ਹੈ, ਜਿਹੜਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।
ਵੱਧ ਤੋਂ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਨਾਲ ਲੈ ਕੇ ਆਵੇ ਜੀ, ਉਹਨੂੰ ਟਾਈ ਦਾ ਗਿਫਟ ਦਿੱਤਾ ਜਾਏਗਾ ਇੱਕ।
ਹੂੰ ਹਾਂ, ਠੀਕ ਹੈ, ਦਿਖਾ ਦਿਓ ਜੀ ਮਾੜਾ ਜਿਹਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਠੀਕ ਹੈ ਜੀ, ਇੱਕ ਗਿਫਟ ਦਿੱਤਾ ਜਾਊਗਾ ਜੀ।
ਹਾਂਜੀ ਸਰ।
ਡਿਸਕਾਊਂਟ ਇਹਨਾਂ ਤੇ ਵੀਹ ਪਰਸੈਂਟ ਡਿਸਕਾਊਂਟ ਹੈ ਸਾਰੇ ਪੀਸਾਂ ਤੇ, ਵੀਹ ਪਰਸੈਂਟ ਡਿਸਕਾਊਂਟ ਹੋ ਜਾਊਗਾ ਸਾਰੇ ਪੀਸਾਂ ਤੇ, ਕੋਟ ਸੈੱਟ ਤੇ। ਹਾਂਜੀ, ਵਿਆਹ ਸ਼ਾਦੀਆਂ ਦਾ ਜਿਵੇਂ ਸੀਜ਼ਨ ਚੱਲ ਰਿਹਾ, ਉਹ ਸੀਜ਼ਨ ਦੇ ਅਕੋਰਡਿੰਗ ਸਾਡੇ ਕੋਲ A one Fashion Plaza ਤੇ ਲੇਡੀਜ਼ ਗਰਲਿਸ਼ ਫੈਂਸੀ ਵੈਰਾਈਟੀ ਪਹੁੰਚ ਚੁੱਕੀ ਹੈ। ਤੁਹਾਨੂੰ ਉਹਨਾਂ ਵੈਰਾਈਟੀ ਬਾਰੇ ਦੱਸਦੇ ਆ। ਆਹ ਲਓ, ਲਹਿੰਗਾ ਹੋ ਗਿਆ, ਇਹਦੇ ਨਾਲ ਸ਼ਾਰਟ ਉੱਪਰ ਬਣਿਆ ਹੋਊਗਾ ਸ਼ਰਗ। ਠੀਕ ਹੈ ਜੀ। ਇਸ ਤੋਂ ਬਾਅਦ ਲੇਡੀਜ਼ ਦੀ ਲੁੱਕ ਵਿੱਚ ਸ਼ਰਗ ਕੁੜਤੀ ਸ਼ਾਰਟ ਆਊਗੀ, ਉਸ ਦੇ ਨਾਲ ਸਰਕਲ ਪਲਾਜ਼ੋ, ਨਾਲ ਹੀ ਦੁਪੱਟਾ ਫੈਂਸੀ ਵੈਰਾਈਟੀ ਨਾਲ। ਠੀਕ ਹੈ ਜੀ। ਉਸ ਤੋਂ ਬਾਅਦ ਬਲੈਕ ਕਲਰ ਦਾ ਬਹੁਤ ਹੀ ਸੋਹਣਾ gown floor touch ladies look 'ਚ ਆਇਆ ਹੋਇਆ ਵਾ ਫੰਕਸ਼ਨਲੀ। ਉਸ ਤੋਂ ਬਾਅਦ ਹੈਗਾ ਸ਼ਿਫੋਨ ਦਾ ਲਹਿੰਗਾ ਤੇ ਸ਼ਾਰਟ ਚੋਲੀ ਬਣੀ ਹੋਗੀ, ਉਸ ਦੇ ਨਾਲ ਵਿਦ ਦੁਪੱਟਾ ਆਊਗਾ ਇਸ ਇਹਦੇ ਨਾਲ। ਉਸ ਤੋਂ ਬਾਅਦ ਆ ਲਓ ਜੀ, ਫਲੋਰ ਟੱਚ ਹੋ ਗਿਆ ਗਾਊਨ ਲੇਡੀਜ਼ ਤੇ ਨਾਲ ਹੀ ਦੁਪੱਟਾ। ਦੁਪੱਟਾ ਵੇਖੋ ਕਿੰਨਾ ਸੋਹਣਾ, ਫੋਰ ਸਾਈਡ ਇਹਦੇ ਵਰਕ ਹੋਇਆ ਹੋਊਗਾ। ਉਸ ਤੋਂ ਬਾਅਦ ਜੀ ਆਪਣੇ ਕੋਲ ਆ ਗਿਆ ਜੀ ਸਾੜੀ ਵਾਲਾ ਆਰਟੀਕਲ। ਨੀਚੇ ਲਹਿੰਗਾ ਵੀ ਬਣਿਆ ਹੋਇਆ, ਸਾੜੀ ਦਾ ਪੱਲੂ ਅਲੱਗ ਤੋਂ ਦਿੱਤਾ ਹੋਇਆ, ਉੱਪਰ ਆ ਲਓ ਜੀ ਵਰਕ ਵਾਲਾ ਬਲਾਊਜ਼, ਦੋਨੋਂ ਸਾਈਡ ਤੋਂ ਵਰਕ ਵਾਲਾ ਬਲਾਊਜ਼। ਉਸ ਤੋਂ ਬਾਅਦ ਆ ਲਓ ਜੀ ਫਲੋਰ ਟੱਚ ਪਿੰਕ ਕਲਰ ਦਾ ਬਹੁਤ ਹੀ ਸੋਹਣਾ ਗਾਊਨ A one Fashion Plaza ਤੇ। ਹੁਣ ਤੁਹਾਨੂੰ ਇਹਦੇ ਇਸ ਵੈਰਾਈਟੀ ਨੂੰ ਜਾਣ ਵਾਸਤੇ ਪਾਸੇ ਜਾਣ ਦੀ ਲੋੜ ਨਹੀਂ, ਜਿਵੇਂ ਕਿ ਫਿਰੋਜ਼ਪੁਰ ਵਗੈਰਾ, ਤੇ ਇੱਥੇ ਮੱਲਾਂ ਵਾਲੇ ਵਿੱਚ ਹੀ ਤੁਹਾਨੂੰ ਐਵੇਂ ਦੀ ਵੈਰਾਈਟੀ ਮਿਲ ਜਾਏਗੀ, A one Fashion Plaza.
Variety ਮਤਲਬ ਮੱਲਾਂ ਵਾਲੇ 'ਚ ਫਸਟ ਜਿਹੜਾ ਪਲਾਜ਼ਾ, ਫੈਸ਼ਨ ਪਲਾਜ਼ਾ ਖੋਲ੍ਹਿਆ ਹੋਇਆ ਕਿ ਜਿੱਥੇ ਸਾਰੀ ਵੈਰਾਈਟੀ ਮਿਲ ਜਾਂਦੀ।
ਠੀਕ ਹੈ। ਹੂੰ
ਅੱਗੇ ਫਿਰੋਜ਼ਪੁਰ ਆਪਾਂ ਨੂੰ ਹੋਰ ਜਗ੍ਹਾ 'ਤੇ ਜਾਣਾ ਪੈਂਦਾ ਸੀ, ਉਹ ਵੈਰਾਈਟੀ ਨਹੀਂ ਮਿਲਦੀ ਨਾ ਕੋਈ।
ਹੂੰ ਠੀਕ ਹੈ।
ਬਹੁਤ ਸੋਹਣੀ ਵੈਰਾਈਟੀ, ਕੁਆਲਿਟੀ ਬਹੁਤ ਵਧੀਆ, ਮਤਲਬ ਬੱਚਿਆਂ ਦੀ ਅਤੇ ਲੇਡੀਜ਼ ਦੀ ਵ ਵੈਰਾਈਟੀ ਬਹੁਤ ਵਧੀਆ।
ਕੁਆਲਿਟੀ ਕਾਫੀ ਵਧੀਆ। ਹੂੰ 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 ਤੁਸੀਂ ਉਹ ਸੁਝਾਅ ਦੇਣਾ ਚਾਹੋਗੇ ਸਾਰਿਆਂ ਨੂੰ ਜ਼ਰੂਰ ਇੱਥੇ ਆਉਣ?
ਹਾਂ, ਜ਼ਰੂਰ ਆਉਣ ਜੀ, ਵਿਜਿਟ ਕਰਨ, ਇੱਥੇ ਆਣ ਕੇ ਸ਼ੋਪਿੰਗ ਕਰਨ, ਸਹੀ ਹੈ।
ਹੂੰ ਹੂੰ ਹੂੰ
ਕੋਈ ਵੀ ਚੀਜ਼ ਦੇਖੋ, ਜੇ ਕੁਆਲਿਟੀ ਹੈ ਆਪਾਂ ਲੈਣੀ ਹੈ ਤਾਂ ਪ੍ਰਾਈਜ਼ ਤਾਂ ਫਿਰ ਮਿਲੇਗਾ, ਬਾਕੀ ਦੇਣਾ ਹੀ ਪਊਗਾ।
ਹੂੰ ਦੇਣਾ ਹੀ ਪਊਗਾ।
ਬਾਕੀ ਬਹੁਤ ਵਧੀਆ ਸ਼ਹਿਰ ਜਾਣ ਨਾਲੋਂ ਇੱਥੇ।
ਹੂੰ ਹੂੰ thank you ਬਾਈ। ਹਾਂ,
ਲੇਡੀਜ਼ ਕੋਟ ਸੈੱਟ ਹੈ, ਇਹਨਾਂ ਦੀ ਨਿਊ ਵੈਰਾਈਟੀ ਹੈ। ਇਹਨਾਂ ਦੇ ਬਾਜੂ ਤੇ ਵਰਕ ਆਊਗਾ, ਫਰੰਟ ਤੇ ਵਰਕ ਆਊਗਾ। ਇਹਦੇ ਵਿੱਚ ਆਪਣੇ ਕੋਲ ਕਲਰ ਆਪਸ਼ਨ ਹੈਗੇ ਨੇ। ਇਹ ਵੈਲਵਟ ਦਾ ਫਰੋਕ ਦੇ ਆਰਟੀਕਲ 'ਚ ਆਊਗਾ, ਸਾਰਾ ਵਰਕ ਹੋਇਆ ਹੋਇਆ ਇਹਦੇ ਵਿੱਚ। ਆ ਵੀ ਬਿਲਕੁਲ ਨਿਊ ਆਰਟੀਕਲ ਹੈ, ਫੰਕਸ਼ਨਲੀ ਇਹ ਪਾਰਟੀ ਵੇਅਰ ਹੈ। ਅਲੱਗ-ਅਲੱਗ ਇਹਦੇ ਤੇ ਵੀਹ ਪਰਸੈਂਟ ਲੈਸ ਹੋ ਜਾਏਗੀ। ਤੇ ਆ ਵੀ ਪੀਸ ਬਹੁਤ ਯੂਨੀਕ ਹੈ, ਇਹਦੇ 'ਚ ਵੀ ਵੀਹ ਪਰਸੈਂਟ ਲੈਸ ਹੈ। ਵਾਈਟ ਵਾਲਾ ਪੀਸ ਉਸ ਤੋਂ ਵੀ ਬੈਸਟ ਹੈ, ਇਹ ਤੇ ਵੀ ਵੀਹ ਪਰਸੈਂਟ ਲੈਸ ਹੋ ਜਾਏਗੀ। ਹੁਣ ਇਸ ਤੋਂ ਬਾਅਦ ਸਭ ਤੋਂ ਬੈਸਟ ਆਰਟੀਕਲ ਹੈ ਆਪਣੇ ਕੋਲ ਫੰਕਸ਼ਨਲੀ, ਫਰੰਟ ਤੇ ਵੀ ਹੋਊਗਾ ਸਾਰਾ ਵਰਕ, ਬੈਕ ਤੇ ਵੀ ਸਾਰਾ ਵਰਕ ਹੋਊਗਾ ਫੰਕਸ਼ਨ ਪਾਉਣ ਵਾਸਤੇ। ਇਹਦੇ ਤੇ ਪਲਾਜ਼ੋ ਤੇ ਵੀ ਵਰਕ ਹੋਊਗਾ। ਲੇਡੀਜ਼ ਕੋਟ ਸੈੱਟ ਦੀ ਨਿਊ ਵੈਰਾਈਟੀ।
ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਪਹੁੰਚੇ ਹੋਏ ਆ A one fashion ਪਲਾਜ਼ੇ ਤੇ। ਸੋ ਸਾਰਾ ਅੱਜ ਤੁਹਾਡੇ ਨਾਲ ਐਡਰੈਸ ਵੀ ਦੱਸਦੇ ਆ, ਇੱਥੇ ਪਹੁੰਚਣ ਦਾ ਕਾਰਨ ਕੀ ਹੈਗਾ ਜਾਂ ਕੀ ਗੱਲਬਾਤ ਹੈਗੀ ਏ। ਦਰਅਸਲ ਇੱਥੇ ਹਰੇਕ ਤਰ੍ਹਾਂ ਦੇ ਲੇਡੀਜ਼, ਜੈਂਟਸ ਅਤੇ ਬੱਚਿਆਂ ਦੇ ਜਿਹੜੇ ਰੈਡੀਮੇਡ ਕੱਪੜੇ ਮੌਸਮ ਅਨੁਸਾਰ ਜਿਹੜੇ ਮਿਲਦੇ ਹੈਗੇ ਆ। ਤੁਹਾਨੂੰ ਐਡਰੈਸ ਵੀ ਦੱਸ ਦਿੰਦੇ ਹੈਗੇ ਆ, ਅੰਦਰ ਸਾਰੀ ਗੱਲਬਾਤ ਵੀ ਤੁਹਾਡੇ ਨਾਲ ਜਾ ਕੇ ਕਰਦੇ ਹੈਗੇ ਆ, ਇੱਥੇ ਕੀ ਕੀ ਹੈਗਾ ਜਾਂ ਕਿਸ ਤਰ੍ਹਾਂ ਦੇ ਕੱਪੜੇ ਹੈਗੇ ਆ। ਜਿਹੜੇ ਜੈਂਟਸ ਕੱਪੜੇ ਹੈਗੇ ਆ, ਲੇਡੀਜ਼ ਹੈਗੇ ਆ, ਬੱਚਿਆਂ ਦੇ ਜਿਹੜੇ ਕੱਪੜੇ ਹੈਗੇ ਆ, ਰੈਡੀਮੇਡ ਕੱਪੜੇ ਹੈਗੇ ਆ। ਸੋ ਆਪਾਂ ਇੱਥੇ ਗੱਲਬਾਤ ਵੀ ਕਰ ਲੈਂਦੇ ਹੈਗੇ ਆ ਤੇ ਇੱਥੇ ਜਿਹੜੀ ਸਾਰੀ ਤੁਹਾਡੇ ਨਾਲ ਗੱਲਬਾਤ ਕਰਾ ਕੇ ਤੇ ਸਾਰੀ ਜਿਹੜੀ ਤੁਹਾਡੇ ਨਾਲ ਵਿਖਾ ਦਿੰਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ A one fashion plaza, address ਵੀ ਤੁਹਾਨੂੰ ਦੱਸ ਦਿੰਦੇ ਹੈਗੇ ਆ, ਜਿਹੜਾ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਰੈਡੀਮੇਡ ਕੱਪੜੇ, ਭਾਵੇਂ ਉਹ ਲੇਡੀਜ਼ ਨੇ, ਜੈਂਟਸ ਨੇ, ਬੱਚਿਆਂ ਦੇ, ਇੱਥੋਂ ਤੱਕ ਕਿ ਸਕੂਲ ਦੇ ਜਿਹੜੇ ਬੱਚਿਆਂ ਦੀਆਂ ਵਰਦੀਆਂ ਵਗੈਰਾ ਵੀ, ਉਹ ਵੀ ਸਰਦੀ ਦੀਆਂ, ਗਰਮੀ ਦੀਆਂ ਮਿਲ ਜਾਂਦੀਆਂ ਹੈਗੀਆਂ। ਸੋ ਸਾਰੀ ਗੱਲਬਾਤ ਰੱਖ ਲੈਂਦੇ ਹੈਗੇ ਆ, ਤੁਹਾਨੂੰ ਅੱਗੇ ਵੀ ਜਾ ਕੇ ਦਿਖਾ ਦਿੰਦੇ ਹੈਗੇ ਆ ਜੋ ਵੀ ਸਾਰੀਆਂ ਇੱਥੇ ਆਈਟਮਾਂ ਵਗੈਰਾ ਹੈਗੀਆਂ ਨੇ, ਤੇ ਉਹ ਸਾਰੀ ਵੀ ਗੱਲਬਾਤ ਕਰਦੇ ਹੈਗੇ ਆ ਕਿ ਕਰੀਬ ਪਿਛਲੇ ਤਿੰਨ ਚਾਰ ਸਾਲ ਤੋਂ ਲਗਾਤਾਰ ਇਹ ਜਿਹੜਾ A one fashion plaza ਇਲਾਕੇ ਦੇ ਵਿੱਚ ਜੇਕਰ ਮੱਲਾਂ ਵਾਲੇ ਦੀ ਗੱਲ ਕਰਦੇ ਹੈਗੇ ਆ ਤੇ ਇੱਥੇ ਵੱਡੇ ਪੱਧਰ ਤੇ ਵਧੀਆ ਮਿਆਰੀ ਜਿਹੜੇ ਰੈਡੀਮੇਡ ਕੱਪੜੇ ਹੈਗੇ ਆ, ਉਹਨਾਂ ਦਾ ਜਿਹੜਾ ਵੱਡਾ ਇੱਕ ਸ਼ੋਰੂਮ ਹੈਗਾ। ਖਾਸ ਤੌਰ ਤੇ ਮੱਲਾਂ ਵਾਲੇ ਦੇ ਵਿੱਚ ਆਪਾਂ ਜੇਕਰ ਗੱਲ ਕਰਦੇ ਆ, ਇਸ ਇਲਾਕੇ ਦੇ ਵਿੱਚ, ਇਸ ਕਸਬੇ ਦੇ ਵਿੱਚ ਬਹੁਤ ਵਧੀਆ ਜਿਹੜੀਆਂ ਆਈਟਮਾਂ ਇੱਥੋਂ ਮਿਲਦੀਆਂ ਹੈਗੀਆਂ। ਸੋ ਆਪਾਂ ਲਗਾਤਾਰ ਗੱਲਬਾਤ ਕਰਦੇ ਹੈਗੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੋ ਵੀ ਸਾਡੇ ਕੋਲੇ ਇੱਥੇ ਆਈਟਮਾਂ ਹੈਗੀਆਂ ਤੁਸੀਂ ਕਾਊਂਟਰ ਤੇ ਦੇਖ ਸਕਦੇ ਹੋ ਪਈਆਂ ਹੈਗੀਆਂ। ਜਿਹੜੇ ਜੈਂਟਸ ਕੱਪੜੇ ਹੈਗੇ ਆ, ਜੈਂਟਸ ਜਿਹੜੇ ਕੱਪੜੇ ਹੈਗੇ ਆ, ਕੋਟ ਪੈਂਟ ਹੈਗੀਆਂ, ਜੋ ਵੀ ਹੈਗਾ ਸਾਰਾ ਤੁਹਾਨੂੰ ਵਿਖਾ ਦਿੰਦੇ ਆ। ਬੱਚਿਆਂ ਦੀ ਆਈਟਮਾਂ ਜਿਹੜੀਆਂ ਖਾਸ ਤੌਰ ਤੇ ਕਾਫੀ ਹੈਗੀਆਂ। ਸੋ ਸਾਰੀ ਗੱਲਬਾਤ ਆਪਾਂ ਕਰ ਲੈਂਦੇ ਹੈਗੇ। ਸੋ ਫੈਸ਼ਨ ਪਲਾਜ਼ੇ ਤੇ ਅਸੀਂ ਹੋਰ ਵੀ ਇੱਥੇ ਗੱਲਬਾਤ ਕਰਦੇ ਹੈਗੇ। ਮੇਰੇ ਨਾਲ ਇੱਕ ਬਾਈ ਜੀ ਹੈਗੇ, ਕਿਹੜੀਆਂ ਕਿਹੜੀਆਂ ਇੱਥੇ ਆਈਟਮਾਂ ਹੈਗੀਆਂ ਤੁਸੀਂ ਦੇਖ ਸਕਦੇ ਹੋ। ਇੱਥੇ ਕਾਫੀ ਜਿਹੜੇ ਬਲੇਜ਼ਰ ਜਿਹੜੇ ਡਿਸਪਲੇ ਤੇ ਪਏ ਹੈਗੇ ਆ। ਸੋ ਬਾਈ ਨਾਲ ਆਪਾਂ ਇੱਥੇ ਗੱਲਬਾਤ ਵੀ ਕਰ ਲੈਂਦੇ ਹੈਗੇ। ਬਾਈ ਜੀ, ਇਹ ਕਿਹੜੀ ਕਿਹੜੀ ਆਈਟਮ ਹੈਗੀ ਹੈ, ਕਿਸ ਤਰ੍ਹਾਂ ਹੈਗਾ, ਕੀ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਬਾਈ ਇਹ ਵਾਸਕਟ ਆ ਜੀ, ਜੈਂਟਸ ਵਾਸਕਟ ਆ, ਜਿਸ ਤਰ੍ਹਾਂ ਦਾ ਮਰਜ਼ੀ ਬ੍ਰਾਂਡ ਆ, ਵਧੀਆ ਕੁਆਲਿਟੀ ਆ, ਫੁੱਲ ਗਾਰੰਟੀ ਹੋਊਗੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਊਗੀ।
ਹੂੰ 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 ਠੀਕ ਠੀਕ ਹੈ,
ਬ੍ਰਾਂਡ ਹੋਊਗਾ ਓਕਟੇਵ ਦਾ, ਓਕਟੇਵ ਵੀ ਮਿਲ ਜਾਏਗਾ ਜੀ, ਰੀਅਲ ਆਰਟ ਵੀ ਮਿਲ ਜਾਏਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਫੁੱਲ ਗਾਰੰਟੀ ਹੋਊਗੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੋਊਗੀ।
ਮਾੜਾ ਦਿਖਾਓ, ਦਿਖਾਓ ਮਾੜਾ ਜਿਹਾ।
ਹਲੋ ਸਰ, ਪਲੇਨ 'ਚ ਵੀ ਮਿਲ ਜਾਏਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਸ ਤਰ੍ਹਾਂ ਫੋਰ ਪਾਕਟ ਆ ਜਾਏਗਾ ਜੀ, ਫੋਰ ਪਾਕਟ ਦੀ ਕਲਰ ਆਪਸ਼ਨ ਮਿਲ ਜਾਏਗੀ, ਸਾਰੇ ਕਲਰ ਆਉਣਗੇ ਇਹਦੇ 'ਚ ਜੀ।
ਹੂੰ ਠੀਕ ਹੈ ਜੀ, ਠੀਕ ਹੈ ਜੀ,
ਇੱਕ ਇਸ ਤਰ੍ਹਾਂ ਨਵਾਂ ਪ੍ਰਿੰਟ ਆ, ਬਹੁਤ ਟਰੈਂਡਿੰਗ 'ਚ ਇਹ ਚੀਜ਼, ਸਭ ਤੋਂ ਜ਼ਿਆਦਾ ਚੱਲ ਰਹੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਸਰ।
ਹਰੇਕ ਤਰ੍ਹਾਂ ਦੇ ਇਹਦੇ 'ਚ ਨੰਬਰ ਵਗੈਰਾ ਆਪਾਂ ਨੂੰ ਮਿਲ ਜਾਂਦੇ, ਸਾਰੇ ਸਾਈਜ਼ ਵਗੈਰਾ।
ਹਾਂਜੀ, ਸਾਰੇ ਸਾਈਜ਼ ਮਿਲਣਗੇ ਜੀ, ਸਾਰੇ ਸਾਈਜ਼ ਮਿਲਣਗੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਮਤਲਬ ਕਿ ਵਧੀਆ ਬ੍ਰਾਂਡ ਹੈਗੇ ਆ, ਚੰਗੀ ਕੁਆਲਿਟੀ ਹੈਗੀ ਹੈ।
ਹਾਂਜੀ, ਬਹੁਤ ਬਹੁਤ ਵਧੀਆ ਬ੍ਰਾਂਡ ਹੈ ਜੀ, ਰੀਅਲ ਆਰਟ ਦਾ ਬ੍ਰਾਂਡ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਕੀ ਕੀ ਹੈਗਾ ਇੱਥੇ?
ਹੋਰ ਸਰ, ਆਪਣੇ ਕੋਲ ਪੈਂਟ ਕੋਟ ਵੀ ਮਿਲ ਜਾਏਗਾ ਜੀ।
ਠੀਕ ਹੈ।
ਜੈਂਟਸ ਪੈਂਟ ਕੋਟ, ਬੱਚੇ ਦਾ ਪੈਂਟ ਕੋਟ ਜੀ, ਬੱਚੇ ਦਾ ਸੂਟ ਹੈ ਜੀ, ਲੇਡੀਜ਼ ਸੂਟ ਹੈ ਜੀ, ਸਾਰੀ ਵਰਾਇਟੀ ਹੀ ਮਿਲੇਗੀ।
ਠੀਕ ਹੈ, ਠੀਕ ਠੀਕ ਹੈ। ਹੂੰ ਹੂੰ ਠੀਕ ਠੀਕ।
ਆਲ ਕਾਊਂਟਰ ਹੈ ਜੀ।
A one fashion ਪਲਾਜ਼ੇ ਤੇ ਅਸੀਂ ਅਗਲੇ ਡਿਸਪਲੇ ਤੇ ਇਸ ਟਾਈਮ ਮੌਜੂਦ ਹੈਗੇ ਆ। ਮੇਰੇ ਨਾਲ ਬਾਈ ਜੀ ਹੈਗੇ। ਵੇਖੋ ਤੁਸੀਂ, ਅਲੱਗ-ਅਲੱਗ ਇੱਥੇ ਕਾਫੀ ਵਧੀਆ ਜਿਹੜੀਆਂ ਜੈਕਟਾਂ ਵਗੈਰਾ ਹੈਗੀਆਂ ਨੇ। ਇੱਥੇ ਆਪਾਂ ਖਾਸ ਤੌਰ ਤੇ ਇਸ ਜੈਕਟ ਦੀ ਗੱਲ ਕਰਾਂਗੇ। ਬਾਈ ਜੀ, ਇਸ ਜੈਕਟ ਬਾਰੇ ਜ਼ਰੂਰ ਦੱਸਿਓ ਜੀ।
ਇਹ ਡਬਲ ਸ਼ੇਡਿੰਗ ਹੈ ਜੀ, ਡਬਲ ਜਿੱਪਰ ਹੈ ਜੀ, ਠੀਕ ਹੈ।
ਹੂੰ ਹੂੰ
ਬਰਬਰੀ ਦਾ ਪੀਸ ਹੈ, ਨਾਲੇ ਛੇ ਅੱਠ ਪੋਕਟ ਹੈ ਜੀ, ਨਾਲ ਕੁਆਲਿਟੀ ਵੀ ਬੈਸਟ ਹੈ ਜੀ ਇਹਦੇ ਵਿੱਚ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਹੂੰ ਹੂੰ
ਇੱਕ ਆ ਜਾਂਦੀ ਲੈਦਰ ਜੈਕਟ ਜੀ, ਅੱਜ ਕੱਲ੍ਹ ਬਹੁਤ ਚੱਲਦੀ ਜੀ, ਟ੍ਰੈਂਡਿੰਗ ਦੇ ਪੀਸ ਹੈ ਜੀ ਇਹਦਾ।
ਹੂੰ
ਠੀਕ ਹੈ ਜੀ, ਨਾਲ ਹੈ ਵੀ ਵਧੀਆ ਪਿਓਰ ਲੈਦਰ 'ਚ, ਗਰਮ।
ਹੂੰ ਹੂੰ ਠੀਕ ਹੈ।
ਇੱਕ ਆਹ ਹੈਗਾ ਜੀ ਡਬਲ ਸ਼ੇਡਿੰਗ ਜੈਕ ਜੈਕਟ ਹੈ ਜੀ, ਵਿੰਚੀਟਰ ਕੱਪੜਾ ਹੁੰਦਾ ਜੀ।
ਆਰਾਮ ਨਾਲ, ਆਰਾਮ। ਹੂੰ ਠੀਕ ਹੈ।
ਇਹਦੀ ਵੀ ਕੁਆਲਿਟੀ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਚੱਲਣ ਡਈ ਜੀ ਪੀਸ।
ਠੀਕ ਠੀਕ ਹੈ, ਠੀਕ ਹੈ।
ਠੀਕ ਹੈ ਸਰ। ਇੱਕ ਆਹ ਪੀਸ ਹੈਗਾ ਜੀ ਫਲੱਪੀ 'ਚ, ਜੈਂਟ ਦਾ ਪੀਸ।
ਠੀਕ ਹੈ, ਠੀਕ ਹੈ।
ਇਹ ਵੀ ਬਹੁਤ ਵਧੀਆ ਜੈਕਟ ਹੈ ਜੀ, ਕੱਪੜਾ ਕੁਆਲਿਟੀ ਸਭ ਹੈ ਤੇ ਗਰਮ ਫੁੱਲ ਹੋਊਗੀ।
ਹੂੰ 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 ਇਹ ਸਾਈਜ਼ ਕਿਹੜੇ ਕਿਹੜੇ ਇਹਨਾਂ 'ਚ?
ਠੀਕ ਹੈ ਸਰ। ਇਹਦੇ ਐਮ ਐਲ ਐਕਸਲ ਤੋਂ ਲੈ ਕੇ ਫਾਈਵ ਐਕਸਲ ਤੱਕ ਮਿਲੂ ਸਾਰੀਆਂ ਜੈਕਟਾਂ ਜੀ, ਐਮ ਤੋਂ ਫਾਈਵ ਐਕਸਲ ਤੱਕ।
ਸਾਰੀਆਂ ਜੈਕਟਾਂ ਦੇ? ਠੀਕ ਠੀਕ ਹੈ, ਠੀਕ ਹੈ ਜੀ।
ਇੱਕ ਆ ਜਾਂਦੀ ਜੀ ਫਾਈਵ ਐਕਸਲ ਜੈਕਟ, ਇਹ ਵੀ ਬਹੁਤ ਵਧੀਆ ਜੀ, ਬਟਨ ਲੱਗੇ ਹੋਏ, ਜਿੱਪਰ ਵੀ ਵਧੀਆ, ਹਰੇਕ ਕੁਆਲਿਟੀ ਵਧੀਆ ਜੀ।
ਠੀਕ ਹੈ ਜੀ। ਹੂੰ ਹੂੰ
ਠੀਕ ਹੈ ਸਰ। ਨਾਲ ਅੰਦਰ ਫਲੀਸ ਲੱਗੀ ਹੋਈ ਗਰਮ। ਠੀਕ ਹੈ ਸਰ।
ਹੂੰ ਹੂੰ ਠੀਕ ਹੈ ਜੀ। ਉੱਪਰ ਟੋਪੀ ਵੀ ਹੈਗੀ ਹੈ ਜੀ।
ਉੱਪਰ ਕੈਪ ਵੀ ਹੈਗੀ ਜੀ, ਜਿੱਪ ਵੀ ਹੈਗੀ, ਲਾਉਣੀ ਤੇ ਲਾ ਸਕਦੇ ਤੁਸੀਂ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ,
ਹੋਰ ਜੀ?
ਕੱਟ ਕਰ। ਇੱਕ ਆਹ ਜੈਕਟ ਹੈ ਜੀ, ਇਹ ਵੀ ਡਬਲ ਸ਼ੇਡਿੰਗ ਹੈ ਜੀ।
ਠੀਕ ਹੈ ਜੀ।
ਇਹਦੀ ਵੀ ਕੈਪ ਹੈਗੀ ਜੀ, ਕੈਪ ਲੱਥ ਵੀ ਸਕਦੀ ਹੈ ਤੇ ਕੱਪੜਾ ਵੀ ਵਧੀਆ ਜੀ ਫਲੀਸ ਦਾ, ਅੰਦਰ ਗਰਮ ਫੁੱਲ।
ਹੂੰ ਠੀਕ ਹੈ, ਠੀਕ ਹੈ। ਇਸ ਕਾਊਂਟਰ 'ਤੇ ਹੋਰ ਕੀ ਕੀ ਹੈਗਾ ਜੀ ਆਪਾਂ ਪਿੱਛੇ ਦੇਖ?
ਇਹਦੇ ਮੈਨੂੰ ਪੈਂਟਾਂ ਮਿਲ ਜਾਣਗੀਆਂ, ਸ਼ਰਟਾਂ ਮਿਲ ਜਾਣਗੀਆਂ ਜੀ, ਲੋਅਰਾਂ ਮਿਲ ਜਾਣਗੀਆਂ, ਟਰੈਕ ਸੂਟ ਮਿਲ ਜਾਣਗੇ, ਹਰੇਕ ਵੈਰਾਈਟੀ ਮਿਲੇਗੀ ਜੈਂਟਸ ਵਿੱਚ।
ਠੀਕ ਠੀਕ ਹੈ, ਠੀਕ।
ਹਾਂਜੀ, ਬ੍ਰਾਂਡਡ
ਇੱਥੇ ਆਪਾਂ ਗੱਲਬਾਤ ਕਰਦੇ ਹਾਂ ਕਿ ਹੋਰ ਇੱਥੇ ਕੀ ਵੈਰਾਈਟੀ ਹੈਗੀ ਹੈ ਪੈਂਟਾਂ ਦੇ ਵਿੱਚ, ਖਾਸ ਤੌਰ ਤੇ ਕਿਹੜੀ ਕਿਹੜੀ ਵੈਰਾਈਟੀ ਹੈ? ਹਾਂਜੀ ਵੀਰ ਜੀ।
ਪੈਂਟ ਜੇ ਜੀਨ ਹੈਗੀ ਜੀ, ਹੈਗੀ ਜੀ ਸਟੇਟ 'ਚ, ਨਾਲ ਕੱਪੜਾ ਵੀ ਵਧੀਆ ਹੈ ਜੀ।
ਹੂੰ ਹੂੰ ਹੂੰ
ਸਟੇਟ ਪੈਂਟ ਹੈ, ਕੱਪੜਾ ਕੁਆਲਿਟੀ ਇੱਕ ਨੰਬਰ ਹੈ ਜੀ।
ਠੀਕ ਹੈ।
ਇਹਦੇ 'ਚ ਇਹਦੇ 'ਚ ਬੈਲ ਬੋਟਮ ਮਿਲ ਜਾਏਗਾ ਜੀ, ਨੈਰੋ ਮਿਲ ਜੇਗੀ।
ਹੂੰ ਹੂੰ
ਇੱਕ ਆਹ ਕੱਪੜਾ ਆ ਜਾਂਦਾ ਜੀ, ਸਟੈਚੇਬਲ ਕੱਪੜਾ ਹੁੰਦਾ ਜੀ।
ਹੂੰ ਹੂੰ ਹੂੰ
ਆਹ ਵੇਖੋ ਜੀ, ਫੁੱਲ ਸਟੈਚ ਹੈ ਜੀ, ਮਲਾਈ ਕੱਪੜਾ ਜਿਹਨੂੰ ਆਪਾਂ ਕਹਿੰਦੇ ਹਾਂ ਜੀ।
ਠੀਕ ਹੈ, ਓਕੇ।
ਠੀਕ ਹੈ ਜੀ। ਇੱਕ ਆ ਜਾਂਦੀ ਕਟਰਾਈ 'ਚ ਪੈਂਟ, ਇਹ ਵੀ ਕੱਪੜਾ ਕੁਆਲਿਟੀ ਬਹੁਤ ਵਧੀਆ ਜੀ, ਨਾਲ ਇਹ ਵੀ ਸਟੈਚੇਬਲ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ। ਇੱਕ ਇੱਕ ਆਹ ਆਉਂਦੀ ਸਟੈਚੇਬਲ, ਇਹ ਵੀ ਮਲਾਈ ਕੱਪੜਾ ਹੁੰਦਾ ਜੀ।
ਆਰਾਮ ਨਾਲ, ਆਰਾਮ। ਹੂੰ ਹੂੰ
ਆਹ ਵੇਖੋ, ਪੈਂਟ ਕੁਆਲਿਟੀ ਹੈ ਵੀ, ਇਹਦੇ 'ਚ ਨੈਰੋ, ਸਟੇਟ, ਬੈਲ ਬੋਟਮ ਤਿੰਨ ਕੁਆਲਿਟੀ ਮਿਲ ਜਾਣਗੀਆਂ ਜੀ।
ਠੀਕ ਹੈ, ਠੀਕ ਹੈ।
ਹਾਂਜੀ। ਅਤੇ ਇੱਕ ਆਉਂਦੀ ਆਪਣੇ ਕੋਲ ਜੀ ਫੋਰਮਲ, ਫੋਰਮਲ 'ਚ ਵੀ ਮਿਲ ਜੇਗੀ ਨੈਰੋ, ਸਟੇਟ, ਬੈਲ ਬੋਟਮ।
ਹੂੰ ਹੂੰ
ਠੀਕ ਹੈ ਜੀ। ਇਹ ਵੀ ਕੱਪੜਾ ਵਧੀਆ। ਇੱਕ ਇਹਦੇ ਕੋਟਨ ਆ ਜਾਂਦੀ ਜੀ, ਇਹ ਵੀ ਸਟੈਚ ਕੱਪੜਾ ਜੀ। ਠੀਕ ਹੈ ਜੀ।
ਹੂੰ
ਇੱਕ ਆ ਜਾਂਦੀ ਆਹ ਵਾਲੀ ਕੋਟਨ ਜੀ, ਕਾਰਗੋ ਕੋਟਨ ਜਿਹਨੂੰ ਕਹਿੰਦੇ ਜੀ।
ਹੂੰ ਹੂੰ
ਇੱਕ ਆਹ ਚੀਜ਼ ਆਪਣੇ ਕੋਲ, ਇਹ ਵੀ ਕੱਪੜਾ ਕੁਆਲਿਟੀ ਇੱਕ ਨੰਬਰ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਕਿਸੇ ਤਰ੍ਹਾਂ ਦਾ ਲਾਂਭਾ ਨਹੀਂ ਗਿਆ ਜੀ?
ਨਹੀਂ ਜੀ, ਵਧੀਆ ਕੱਪੜਾ ਜੀ, ਕੁਆਲਿਟੀ ਵੀ ਇੱਕ ਨੰਬਰ ਜੀ, ਚੀਜ਼ ਵੀ ਵਧੀਆ, ਕਲਰਫੁੱਲ, ਸਾਰੇ ਕਲਰ ਮਿਲਣਗੇ, ਆਲ ਓਵਰ ਕਲਰ ਮਿਲ ਜਾਣਗੇ ਆਪਣੇ ਕੋਲ।
ਵਧੀਆ ਜੀ। ਹੂੰ। ਠੀਕ ਹੈ। ਤੇ ਸਾਰੇ ਸਾਈਜ਼, ਸਾਰੇ ਕਲਰ ਜੀ।
ਹਾਂਜੀ, ਸਾਰੇ ਸਾਈਜ਼ ਮਿਲਣਗੇ ਆਪਣੇ ਕੋਲ।
ਠੀਕ। ਹੂੰ। ਸੋ ਇੱਥੇ ਆਪਾਂ ਦੇਖਦੇ ਹੋਰ ਇਹਨਾਂ ਕੋਲੇ, ਬਾਈ ਉਹਨਾਂ ਕੋਲੇ ਕੀ ਕੀ ਹੈਗਾ ਆ। ਬਾਈ ਜੀ, ਦੱਸੋ ਕੀ ਕੀ ਹੈਗਾ ਜੀ।
ਆਪਣੇ ਕੋਲ ਲੋਅਰ ਹੈਗੇ ਜੀ, ਠੀਕ ਹੈ ਜੀ, ਬੈਲ ਬੋਟਨ ਲੋਅਰ ਹੈ ਜੀ ਅਤੇ ਨੈਰ ਸਟੇਟ ਕਰਨੀ ਸਟੇਟ ਹੋ ਜਾਂਦੀ, ਜਿੱਪ ਖੋਲ੍ਹ ਦਿਓ, ਆਹ ਵੇਖੋ ਜੀ, ਬੈਲ ਬੋਟਨ ਬਣ ਗਈ।
ਹੂੰ। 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 ਠੀਕ ਹੈ।
ਇਹਦੇ ਤੁਹਾਨੂੰ ਐਮ ਤੋਂ ਲੈ ਕੇ ਫਾਈਵ ਐਕਸਲ ਤੱਕ ਤੁਹਾਨੂੰ ਮਿਲੇਗਾ ਪੀਸ।
ਹੂੰ।
ਕਲਰ ਚਾਰਟ ਛੇ ਕਲਰ ਮਿਲਣਗੇ ਇੰਨੇ ਵਿੱਚ।
ਹੂੰ। ਬਲੈਕ ਹੋ ਗਿਆ।
ਸਕਿਨ ਹੋ ਗਿਆ ਜੀ, ਕੌਫੀ ਸ਼ੇਡ ਹੋ ਗਿਆ ਜੀ, ਵਾਈਨ ਕਲਰ ਹੋ ਗਿਆ ਜੀ, ਕਾ ਕਲਰ, ਗ੍ਰੀਨ ਸ਼ੇਡ ਹੋ ਗਿਆ, ਨੇਵੀ ਮਿਲ ਜਾਣਗੇ ਜੀ, ਗ੍ਰੀਨ ਮਿਲ ਜਾਣਗੇ ਅਤੇ ਮਿਕਸਚਰ ਗ੍ਰੇ ਮਿਲ ਜਾਣਗੇ।
ਹਾਂ। ਹੂੰ। ਹੂੰ। ਠੀਕ ਹੈ। ਹੂੰ।
ਇਹ ਕਲਰ ਮਿਲਣਗੇ ਤੁਹਾਨੂੰ ਚਾਰ ਪੰਜ ਕਲਰ।
ਠੀਕ ਹੈ।
ਬੈਲ ਬੋਟਨ ਜੇ, ਸਟੇਟ ਬੈਲ ਬੋਟਨ।
ਸਟੇਟ ਅਵੇਲੇਬਲ।
ਹਾਂਜੀ।
ਠੀਕ ਹੈ। ਬਾਈ ਜੀ, ਸ਼ਰਟਾਂ ਕਿਹੜੇ ਕਿਹੜੇ ਆਪਣੇ ਕਿਹੜੇ ਕਿਹੜੇ ਸਾਈਜ਼ 'ਚ ਹੈ?
ਲਾਈਨਿੰਗ ਹੈ ਜੀ, ਬਰੀਕ ਚੈੱਕ ਹੈ ਜੀ, ਪ੍ਰਿੰਟਡ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ।
ਹੂੰ। ਹੂੰ।
ਅਤੇ ਅਤੇ ਗਰਮ 'ਚ ਮਿਲ ਜਾਣਗੇ ਤੁਹਾਨੂੰ ਆਹ ਆਰਟੀਕਲ ਜੀ, ਚੈੱਕ 'ਚ, ਠੀਕ ਹੈ ਜੀ।
ਹੂੰ। ਠੀਕ ਹੈ।
ਉਸ ਤੋਂ ਬਾਅਦ ਕੋਟਨ ਬੇਸ ਆਹ ਸ਼ਰਟਾਂ ਆ ਜਾਣੀਆਂ ਜੀ ਚੈੱਕ 'ਚ। ਇਹਦੇ 'ਚ ਵੀ ਤੁਹਾਨੂੰ ਕਲਰ ਸਾਈਜ਼, ਸਾਰੇ ਸਾਈਜ਼ ਮਿਲਣਗੇ, ਨਾਲ ਕਲਰ ਚਾਰਟ ਵੀ ਮਿਲਣਗੇ ਇਹਦੇ ਵਿੱਚ।
ਖਾਸ ਤੌਰ 'ਤੇ ਜਿਹੜੀਆਂ ਸਿਆਲ ਵਾਲੀਆਂ ਜਿਹੜੀਆਂ ਸ਼ਰਟਾਂ ਆ, ਬਹੁਤ ਵਧੀਆ ਵੈਰਾਈਟੀ ਹੈਗੀ ਨਾ, ਦਿਖਾਏ।
ਹਾਂਜੀ, ਬਹੁਤ ਵਧੀਆ ਵੈਰਾਈਟੀ ਹੈ ਜੀ, ਕੱਪੜਾ ਵੀ ਵਧੀਆ ਜੀ, ਕੱਪੜਾ ਖਰਾਬ ਨਹੀਂ ਹੁੰਦਾ, ਵਧੀਆ ਕੱਪੜਾ ਜੀ।
ਹੂੰ। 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 ਠੀਕ ਹੈ।
ਹਾਂਜੀ, ਨਾਲ ਕੁਆਲਿਟੀ ਵੀ ਵਧੀਆ, ਨਾਲ ਰੰਗ ਚਾਰਟ ਬਹੁਤ ਵਧੀਆ ਇਹਨਾਂ ਦੇ ਆਏ ਆ।
ਗਰਮ ਕੱਪ ਗਰਮ ਕੱਪੜਾ ਹੈ। ਹੂੰ।
ਹਾਂਜੀ।
ਸਾਰੇ ਸਾਈਜ਼ ਜੀ।
ਹਾਂਜੀ, ਐਮ ਤੋਂ ਡਬਲ ਐਕਸਲ, ਥ੍ਰੀ ਐਕਸਲ ਤੱਕ।
ਠੀਕ ਹੈ।
ਹਾਂਜੀ।
ਬਲੈਕ ਕਲਰ ਜੀ, ਆਪਣਾ ਰੈੱਡ ਕਲਰ ਜੀ।
ਹਾਂਜੀ, ਬਲੈ ਬਲੈਕ ਰੈੱਡ ਜੀ, ਨੇਵੀ ਵਾਈਟ ਗ੍ਰੇ ਜੀ,
ਹੂੰ। ਹੂੰ।
ਵਾਈਨ ਕਲਰ ਬਲੈਕ, ਬਰੀਕ ਚੈੱਕ ਜੀ।
ਹੂੰ। ਠੀਕ।
ਹਾਂਜੀ, ਹੋਰ ਤਰ੍ਹਾਂ ਦੇ ਵੀ ਮਿਲ ਜਾਣਗੇ ਕਲਰ, ਚੈੱਕ ਮਿਲ ਜਾਣਗੇ, ਪ੍ਰਿੰਟਡ ਮਿਲ ਜਾਣਗੇ।
ਸੋ ਤੁਸੀਂ ਤਸਵੀਰਾਂ ਦੇਖ ਸਕਦੇ ਜੋ, ਬਹੁਤ ਹੀ ਵਧੀਆ ਟਰੈਕ ਸੂਟ ਜਿਹੜੇ ਹੈਗੇ ਆ। ਆਹ ਬਾਈ ਜੀ, ਦੱਸਿਓ ਜੀ।
ਇਹ ਕਟਰਾਈ ਜੇ ਟਰੈਕ ਸੂਟ ਹੈ ਜੀ, ਕੁਆਲਿਟੀ ਵੀ ਵਧੀਆ ਜੀ, ਚੀਜ਼ ਵੀ ਵਧੀਆ, ਨਾਲ ਪਜਾਮਾ ਵੇਖੋ ਜੀ ਸਟੇਟ 'ਚ, ਠੀਕ ਹੈ ਜੀ।
ਹੂੰ। ਹੂੰ। ਹੂੰ।
ਇੱਕ ਆਈਟਮ ਆ ਜਾਂਦੀ, ਇੱਕ ਆ ਜੀ ਡਬਲ ਪੋਕਿਟ 'ਚ, ਇਹ ਵੀ ਟਰੈਕ ਸੂਟ ਬਹੁਤ ਵਧੀਆ ਜੀ, ਨਾਲ ਅੰਦਰ ਜੀ ਫਰ ਲੱਗੀ ਹੋਈ ਫਲੀਸ ਵਾਲੀ, ਠੀਕ ਹੈ ਜੀ, ਗਰਮ ਫੁੱਲ,
ਹੂੰ। ਹੂੰ। ਹੂੰ।
ਠੀਕ ਹੈ ਜੀ। ਨਾਲ ਪਜਾਮਾ ਜੀ, ਇਹ ਵੀ ਸਟੇਟ ਖੁੱਲ੍ਹਾ ਡੁੱਲਾ ਜੀ, ਠੀਕ ਹੈ। ਇੱਕ ਆ ਜਾਂਦਾ ਜੀ ਪੈਰਾਸ਼ੂਟ ਕੱਪੜੇ 'ਚ ਆ ਜਾਂਦਾ ਟਰੈਕ ਸੂਟ ਜੀ, ਇਹਦੇ ਅੰਦਰ ਵੀ ਫਰ ਲੱਗੀ ਹੋਈ ਜੀ, ਨਾਲ ਕੈਪ ਹੈ, ਕੈਪ ਖੁੱਲ੍ਹ ਵੀ ਜਾਂਦੀ ਹੈ, ਠੀਕ ਹੈ।
ਹੂੰ।
ਨਾਲ ਪਜਾਮਾ, ਪਜਾਮਾ 'ਚ ਵੀ ਫਰ ਲੱਗਾ ਹੋਇਆ ਜੀ, ਠੀਕ ਹੈ ਜੀ।
ਹੂੰ।
ਕਟਰਾਈ 'ਚ ਪੋਕਿਟ, ਡਬਲ ਪੋਕਿਟ, ਇਹ ਵੀ ਕੈਪ ਵਾਲਾ ਜੀ, ਇਹ ਵੀ ਕੁਆਲਿਟੀ ਬਹੁਤ ਬੈਸਟ ਹੈ ਜੀ ਕਟਰਾਈ 'ਚ, ਅਤੇ ਨਾਲ ਲੋਅਰ ਹੈ ਜੀ ਫੋਰ ਪੈਕੇਟ।
ਹੂੰ। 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 ਹੂੰ।
ਇੱਕ ਆਹ ਚੀਜ਼ ਜੀ ਪਰਾਡਾ, ਇਹਦੇ 'ਚ ਫਲੀਸ ਲੱਗੀ, ਕੁਆਲਿਟੀ ਬੈਸਟ ਹੈ ਜੀ, ਨਾਲ ਪਜਾਮਾ ਸਟੇਟ ਜਿੱਪਰ ਫੋਰ ਪੋਕਿਟ, ਠੀਕ ਹੈ ਜੀ।
ਹੂੰ। ਹੂੰ। ਬਾਈ ਕੋਲੇ ਕਾਫੀ ਬਲੇਜ਼ਰ ਦੀਆਂ ਇੱਥੇ ਵੈਰਾਈਟੀਆਂ ਹੈਗੀਆਂ ਜਿਹੜੀਆਂ ਹੈਗੀਆਂ, ਤੁਸੀਂ ਕਲਰ ਵੀ ਦੇਖ ਸਕਦੇ ਹੋ, ਬਹੁਤ ਵਧੀਆ ਕਲਰ, ਕਾਫੀ ਵਧੀਆ ਕੁਆਲਿਟੀ ਹੈਗੀ। ਬਾਈ ਨਾਲ ਆਪਾਂ ਗੱਲ ਵੀ ਕਰਦੇ ਹਾਂ। ਬਾਈ ਜੀ, ਦੱਸਿਓ ਇਹਦਾ ਜੀ ਕੀ ਕੀ ਹੈਗਾ ਖਾਸ ਤੌਰ ਤੇ।
ਹਾਂਜੀ ਬਾਈ ਜੀ, ਇਹ ਬਲੇਜ਼ਰ ਆ, ਜੈਂਟਸ ਬਲੇਜ਼ਰ ਆ, ਸਾਰੇ ਸਾਈਜ਼ ਮਿਲਣਗੇ ਜੀ, ਸਾਰੇ ਸਵਾਲ ਮਿਲ ਜਾਣਗੇ।
ਹੂੰ। ਹੂੰ। ਹੂੰ।
ਕਲਰ ਆਪਸ਼ਨ ਸਾਰੀ ਅਲੱਗ ਅਲੱਗ ਹੋਏਗੀ।
ਹੂੰ।
ਫੋਰ ਪੋਕਟ ਇਸ ਤਰ੍ਹਾਂ ਜੀ, ਵੀ ਸ਼ੇਪ 'ਚ ਸਾਰੀ ਵੈਰਾਈਟੀ ਮਿਲੇਗੀ।
ਹੂੰ। ਹੂੰ। ਹੂੰ।
ਚੈੱਕ ਮਿਲ ਜੇਗਾ ਜੀ, ਚੈੱਕ 'ਚ ਵੀ ਕਲਰ ਆਪਸ਼ਨ ਮਿਲ ਜੇਗੀ।
ਹੂੰ ਹੂੰ
ਇਸ ਤਰ੍ਹਾਂ ਇੱਕ ਸਭ ਤੋਂ ਬੈਸਟ ਆਰਟੀਕਲ ਹੈ ਜੀ ਕੁਟਰਾਈਜ਼ ਦਾ ਜੀ, ਫੋਰ ਪਾਕਟ।
ਹੂੰ ਹੂੰ
ਇਹ ਸਭ ਤੋਂ ਬੈਸਟ ਚੱਲ ਰਿਹਾ ਜੀ, ਬਹੁਤ ਵਧੀਆ ਕੁਆਲਿਟੀ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ ਜੀ।
ਹੂੰ ਪੰਜਾਹ ਪਰਸੈਂਟ ਫਲੈਟ ਡਿਸਕਾਊਂਟ ਇਹਦੇ ਸਰ।
ਹਾਂਜੀ ਸਰ, ਇਹਦੇ 'ਚ ਆਪਾਂ ਨੂੰ ਇਕੱਤੀ ਜਨਵਰੀ ਤੱਕ ਪੰਜਾਹ ਪਰਸੈਂਟ ਦੀ ਆਫ ਹੋਏਗੀ ਜੀ।
ਹੂੰ ਹੂੰ ਠੀਕ ਹੈ ਜੀ।
ਕਲਰ ਆਪਸ਼ਨ ਪਲੇਨ।
ਹੂੰ ਹੋਰ?
ਇੱਕ ਸਰ ਆਰਟੀਕਲ ਆ ਪ੍ਰਿੰਟ ਜੀ, ਇਹ ਵੀ ਆਰਟੀਕਲ ਬਹੁਤ ਸੋਹਣਾ ਜੀ।
ਹੂੰ ਜਿੰਨੇ ਬਲੇਜ਼ਰ ਨੇ ਤੇ ਪੰਜਾਹ ਪਰਸੈਂਟ ਡਿਸਕਾਊਂਟ ਹੈ ਇਕੱਤੀ ਜਨਵਰੀ ਤੱਕ।
ਹਾਂਜੀ ਸਰ, ਸਾਰੇ ਇਕੱਤੀ ਜਨਵਰੀ ਤੱਕ, ਲਾਸਟ ਤਰੀਕ ਇਕੱਤੀ ਜਨਵਰੀ ਹੋਏਗੀ ਜੀ।
ਠੀਕ ਹੈ, ਕਾਫੀ ਅ, ਮਤਲਬ ਵੱਡਾ ਡਿਸਕਾਊਂਟ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ, ਸਭ ਤੋਂ ਆਫਰ ਹੈ, ਸਭ ਤੋਂ ਬੈਸਟ ਆਫਰ ਹੈ ਜੀ ਇਹਦੇ 'ਚ।
ਹੂੰ ਵਧੀਆ ਜੀ। ਹੂੰ ਹੂੰ ਠੀਕ ਹੈ, ਕਾਫੀ ਵਧੀਆ ਵੈਰਾਈਟੀ ਹੈ ਨਾ ਸਾਰੀ, ਚੰਗੇ ਚੰਗੇ ਬ੍ਰਾਂਡ ਵਗੈਰਾ ਦੇ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਬਹੁਤ ਵਧੀਆ ਬ੍ਰੈਂਡ ਹੈ ਜੀ, ਬਹੁਤ ਵਧੀਆ।
ਹੂੰ ਤੇ ਇਹ ਕਾਫੀ ਬ੍ਰਾਂਡ ਵਗੈਰਾ ਵਿਕ ਰਿਹਾ ਜੀ ਹੁਣ।
ਹਾਂਜੀ, ਬਹੁਤ ਵਧੀਆ ਬ੍ਰੈਂਡ ਵੇਖ ਰਿਹਾ ਜੀ।
ਹੂੰ ਇਕੱਤੀ
ਕਿੰਨੀ ਤਰੀਕ ਤੱਕ ਹੈ? ਇਹ ਇਕੱਤੀ ਜਨਵਰੀ ਤੱਕ ਹੈ ਜੀ, ਬੈਸਟ ਆਫ
ਕੀ
ਪੰਜਾਹ ਪਰਸੈਂਟ ਦੀ ਡਿਸਕਾਊਂਟ, ਪੰਜਾਹ ਪਰਸੈਂਟ ਦੀ ਡਿਸਕਾਊਂਟ ਹੈ ਜੀ।
ਕਹਿ ਸਕਦੇ ਇੱਕ ਨਾ ਇੱਕ ਫਰੀ। ਹਾਂ, ਇੱਕ ਨਾ ਇੱਕ ਐਮ ਆਰ ਪੀ ਤੇ।
ਹਾਂਜੀ, ਇੱਕ ਨਾ ਇੱਕ ਫ੍ਰੀ। ਹਾਂਜੀ, ਐਮ ਆਰ ਪੀ 'ਤੇ।
ਠੀਕ ਹੈ ਜੀ। ਲਓ ਜੀ, ਜਿੰਨੇ ਤੁਸੀਂ ਆ ਕੋਟ ਪੈਂਟ ਦੇਖ ਰਹੇ ਹੋ ਮੇਰੇ ਸਾਹਮਣੇ, ਇਹਦੇ ਤੇ ਪੰਜਾਹ ਪਰਸੈਂਟ ਫਲੈਟ ਡਿਸਕਾਊਂਟ ਹੈਗਾ। ਨਾਲ ਹੀ ਜਿਹੜੀਆਂ ਆਪਾਂ ਨੂੰ ਜਿਹੜਾ ਵੀ ਵੀਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂਗਾ, ਲਾਈਕ ਕਮੈਂਟ ਕਰੂਗਾ, ਉਹਨੂੰ ਨਾਲ ਇਹ ਜਿਹੜੀਆਂ ਜੇ ਇੱਕ ਟਾਈ ਇਹਦੇ ਚੋਂ ਜਿਹੜਾ ਗਿਫਟ ਦੇ ਰੂਪ ਚ ਦਿੱਤੀ ਜਾਊਗੀ। ਹੋਰ ਵੀ ਬਹੁਤ ਸਾਰੇ ਜਿਹੜੇ ਗਿਫਟ ਦਿੱਤੇ ਜਾਣਗੇ। ਹੁਣ ਆਪਾਂ ਬਾਈ ਨਾਲ ਗੱਲ ਕਰਦੇ। ਬਾਈ, ਦੱਸਿਓ ਇਸ ਚੀਜ਼ਾਂ ਬਾਰੇ ਸਾਰੀਆਂ ਬਾਰੇ ਜੀ, ਕੀ ਕੀ ਹੈਗਾ।
ਹਾਂਜੀ ਸਰ, ਇਹ ਟੂ ਪੀਸ ਕੋਟ ਪੈਂਟ ਹੈ ਜੀ, ਸਿਕਸ ਬਟਨ ਆ, ਬਹੁਤ ਵਧੀਆ ਆਰਟੀਕਲ ਹੈ ਜੀ। ਇਹਦਾ ਡਿਸਕਾਊਂਟ ਕਰਕੇ ਆਪਾਂ ਨੂੰ ਪੱਚੀ ਸੌ ਰੁਪਏ ਦਾ ਪਏਗਾ। ਸੋ ਟੂ ਪੀਸ ਕੋਟ ਪੈਂਟ ਹੈ ਜੀ।
ਹੂੰ
ਕਲਰ ਇਹਦੇ 'ਚ ਆਪਸ਼ਨ ਹੈਗੀ ਹੈ ਜੀ, ਐਲ
ਹੂੰ
ਕਲਰ ਆਪਸ਼ਨ ਸਾਰਿਆਂ ਦੀ ਅਲੱਗ ਅਲੱਗ ਹੋਏਗੀ। ਇਸ ਤੋਂ ਅਲੱਗ ਆਰਟੀਕਲ ਆ ਜਾਏਗਾ ਜੀ, ਥ੍ਰੀ ਪੀਸ 'ਚ ਜੀ, ਨਾਲ ਵਾਸਕਟ ਆਏਗੀ ਜੀ, ਪ੍ਰਿੰਟ ਵਾਸਕਟ ਪੈਂਟ ਆਏਗੀ।
ਹੂੰ ਠੀਕ ਹੈ।
ਜੋ ਵੀ ਹੈ, ਇਹ ਲੈਸ ਕਰਕੇ ਆਪਾਂ ਨੂੰ ਪੱਚੀ ਸੌ ਪੰਜਾਹ ਰੁਪਏ ਦਾ ਪਏਗਾ ਜੀ। ਇਸ 'ਚ ਕਲਰ ਆਪਸ਼ਨ ਹੈ ਜੀ। ਐਲ ਸਰ, ਇਹਦੇ 'ਚ ਅਲੱਗ ਅਲੱਗ ਆਰਟੀਕਲ ਥ੍ਰੀ ਪੀਸ, ਇਹ ਚੈੱਕ 'ਚ ਆ ਜਾਏਗਾ ਜੀ, ਇਹ ਵੀ ਥ੍ਰੀ ਪੀਸ 'ਚ ਹੋਊਗਾ ਜੀ।
ਇਹਦਾ ਪ੍ਰਾਈਸ ਕੀ ਹੋਊਗਾ ਕਰੀਬ? ਪੱਚੀ ਸੌ?
ਇਸ ਇਹ ਸਰ ਪੱਚੀ ਸੌ ਤੋਂ ਪੱਚੀ ਸੌ ਪੰਜਾਹ।
ਹੂੰ ਪੱਚੀ ਸੌ ਪੰਜਾਹ ਜੀ, ਠੀਕ ਹੈ ਜੀ।
ਐਲ ਸਰ ਪਲੇਨ 'ਚ ਆ ਜਾਏਗਾ ਜੀ।
ਥ੍ਰੀ ਪੀਸ ਹੈ ਜੀ।
ਇਹ ਥ੍ਰੀ ਪੀਸ ਹੈ ਜੀ, ਡਿਸਕਾਊਂਟ 'ਚ ਜੀ।
ਹਾਂ, ਡਿਸਕਾਊਂਟ ਤੇ ਪੰਜਾਹ ਪਰਸੈਂਟ।
ਅੱਗੇ ਅਲੱਗ ਆਰਟੀਕਲ ਆ ਜਾਏਗਾ ਜੀ ਬੈਨ 'ਚ ਜੀ, ਇਹ ਬੈਨ 'ਚ ਆ ਜਾਏਗਾ ਜੀ, ਬਲੈਕ ਕਲਰ।
ਹੂੰ
ਇਸ ਤੋਂ ਅਲੱਗ ਕਲਰ ਵੀ ਆ ਮਿਲ ਜਾਣਗੇ।
ਹੂੰ
ਇੱਕ ਇਹ ਲਾਈਨਿੰਗ 'ਚ ਆ ਜਾਏਗਾ ਜੀ, ਇਹ ਵੀ ਟੂ ਪੀਸ ਬੈਨ 'ਚ ਆਏਗਾ ਜੀ।
ਹੂੰ ਹੂੰ ਇਹਦਾ ਪ੍ਰਾਈਸ ਲਗਭਗ ਕੀ ਰਹੂਗਾ ਜੀ?
ਪੈਂਤੀ ਸੌ ਦੀ ਰੇਂਜ 'ਚ ਆ ਜਾਏਗਾ ਜੀ।
ਪੈਂਤੀ ਸੌ ਜੀ। ਤੇ ਇਸ ਦਾ ਪ੍ਰਾਈਸ ਕੀ ਰਹੂਗਾ ਜੀ ਆਪਣਾ?
ਇਹ ਸਰ ਪੱਚੀ ਸੌ ਦੀ ਰੇਂਜ 'ਚ ਆ ਜਾਏਗਾ ਜੀ। ਹਾਂਜੀ ਸਰ।
ਕਿਸ ਤਰ੍ਹਾਂ ਦਾ ਆਰਟੀਕਲ ਦਿਖਾ ਰਹੇ ਹੋ?
ਸਰ ਲੇਡੀਜ਼ ਕੋਟੀ ਹੈ ਜੀ, ਬਹੁਤ ਵਧੀਆ ਆਰਟੀਕਲ ਹੈ ਜੀ।
ਜੀ।
ਕਲਰ ਡਿਜ਼ਾਈਨ ਸਾਰਿਆਂ ਦੇ ਅਲੱਗ ਅਲੱਗ ਆਉਣਗੇ ਜੀ। ਇਹ ਸ਼ੋਰਟ 'ਚ ਆਏਗੀ। ਇਹ ਉਸ ਤੋਂ ਅਲੱਗ ਆਰਟੀਕਲ ਆ ਗਿਆ ਲੌਂਗਸ ਜੀ। ਇਸ ਕਲਰ ਆਪਸ਼ਨ ਹੈ, ਸਾਈਡ ਪਾਕਟ। ਉਸ ਤੋਂ ਅਲੱਗ ਸਕੀਵੀ ਟਾਈਪ ਹੈਗਾ ਜੀ। ਐਲ ਫਰੰਟ ਪਾਕਟ ਆ ਗਈ।
ਜੀ।
ਕਲਰ ਆਪਸ਼ਨ ਆ ਗਈ ਵੀ ਸ਼ੇਪ 'ਚ, ਵਾਈਟ ਕਲਰ, ਸਕੀਵੀ ਟਾਈਪ। ਹਲ ਇਸ ਤੋਂ ਅਲੱਗ ਫੈਂਸੀ ਆ ਜਾਏਗੀ ਕੋਟੀ। ਇਸ ਕਲਰ ਆਪਸ਼ਨ ਆ ਜਾਣਗੇ, ਵਰਕ ਹੋਇਆ ਹੋਊਗਾ। ਲੌਂਗ ਸ਼ਾਰਟ ਸਾਰੀ ਕੋਟੀ ਮਿਲ ਜਾਏਗੀ।
ਠੀਕ ਹੈ ਜੀ। ਕੀ ਡਿਸਕਾਊਂਟ?
ਇਹਦੇ ਸਰ ਲੋਹੜੀ ਆਫਰ, ਜੋ ਵੀ ਕੋਟੀ ਕੋਈ ਕਸਟਮਰ ਆ ਕੇ ਖਰੀਦੇਗਾ ਤਾਂ ਦਸ ਪਰਸੈਂਟ ਆਫ ਹੋਏਗਾ ਜੀ।
ਜੀ। ਕਿੰਨੀ ਤਰੀਕ ਤੱਕ ਜੀ?
ਇਕੱਤੀ ਤਰੀਕ ਦੀ ਸਰ ਲਾਸਟ। ਹਾਂਜੀ ਸਰ, ਇਹ ਓਕਟੇਵ ਦਾ ਬ੍ਰਾਂਡ ਹੈ ਜੀ।
ਜੀ।
ਲੇਡੀਜ਼ ਟੌਪ ਹੈ ਜੀ। ਲੇਡੀਜ਼ ਟੌਪ ਅਲੱਗ-ਅਲੱਗ ਆਰਟੀਕਲ ਆਉਣਗੇ ਜੀ।
ਜੀ ਜੀ।
ਜਿੱਪਰ ਆਊਗਾ ਜੀ, ਰਾਉਂਡ ਨੈਕ 'ਚ ਆ ਜਾਊਗਾ ਜੀ।
ਜੀ। ਜੀ ਜੀ।
ਇਹ ਕਲਰ ਆਪਸ਼ਨ ਆ ਜਾਏਗਾ ਜੀ।
ਗੋਲ ਗਲਾ ਮੈਮ।
ਇਹ ਗੋਲ ਗਲੇ 'ਚ ਹੈ ਜੀ, ਸਵੈਟਸ।
ਜੀ।
ਇਹ ਇੱਕ ਹਾਈ ਨੈਕ 'ਚ ਆ ਜਾਏਗਾ ਜੀ।
ਮੰਨ ਲਓ ਕੋਟ ਪੈਂਟ ਹੈ, ਟਰੈਕ ਸੂਟ ਜਿਵੇਂ ਮਰਜ਼ੀ।
ਹਾਈ ਨੈਕ ਕਲਰ ਆਪਸ਼ਨ ਮਿਲ ਜਾਣਗੇ ਜੀ।
ਜੀ।
ਇਹ ਰਾਉਂਡ 'ਚ ਆ ਜਾਏਗਾ ਜੀ। ਲੇਡੀਜ਼ ਟੌਪ,
ਜੀ।
ਇਹ ਕਲਰ ਆਪਸ਼ਨ ਓਕਟੇਵਸ।
ਕੋਸਟਲੀ ਹੋਊਗਾ ਅਲਜੋ ਦਾ ਵਾ।
ਓਕਟੇਵਸ ਲੇਡੀਜ਼ ਟੌਪ 'ਚ ਵੀ ਆਪਾਂ ਨੂੰ ਡਿਸਕਾਊਂਟ ਮਿਲੇਗਾ ਜੀ।
ਜੀ ਜੀ। ਜੀ, ਕਿੰਨਾ?
ਤੀਹ ਪਰਸੈਂਟ ਤੱਕ ਆਫ ਹੋਏਗਾ ਜੀ। ਇਕੱਤੀ ਜਨਵਰੀ ਤਰੀਕ ਹੋਏਗੀ ਲਾਸਟ ਜੀ।
ਜੀ।
ਬਹੁਤ ਵਧੀਆ ਬ੍ਰਾਂਡ ਹੈ ਜੀ।
ਲੇਡੀਜ਼ ਸੂਟਾਂ ਦੀ ਬਹੁਤ ਨਿਊ ਵੈਰਾਈਟੀ ਹੈ A one Fashion Plaza ਤੇ। ਸ਼ਰੱਗ ਵਾਲਾ ਪੀਸ ਹੈ, ਬਲੈਕ ਕਲਰ 'ਚ ਬਹੁਤ ਸੋਹਣਾ ਵਾ, ਵਰਕ ਆਇਆ ਹੋਇਆ ਫਰੰਟ ਤੇ। ਉਸ ਤੋਂ ਬਾਅਦ ਅਗਲੀ ਆਈਟਮ, ਉਹਦੇ ਵੀ ਫਰੰਟ ਤੇ ਵਰਕ, ਬਾਜੂ ਤੇ ਵਰਕ, ਇਹਦਾ ਸਟਾਲ ਬਹੁਤ ਪਿਆਰਾ ਵਾ, ਉਹਦੇ ਤੇ ਵੀ ਬਿਲਕੁਲ ਸਾਰਾ ਵਰਕ ਹੋਇਆ ਹੋਇਆ, ਫੰਕਸ਼ਨਲੀ ਪੀਸ ਆ। ਉਸ ਤੋਂ ਬਾਅਦ ਵਾਈਨ ਸ਼ੇਡ ਵੇਖੋ ਕਿੰਨਾ ਪਿਆਰਾ, ਇਹਦੇ ਤੇ ਵੀ ਸਾਰੇ ਤੇ ਵਰਕ ਹੋਇਆ ਹੋਇਆ, ਫਰੰਟ ਹੈਵੀ ਆਏਗਾ, ਸਟਾਲ ਤੇ ਵੀ ਵਰਕ ਆਊਗਾ, ਪਲਾਜ਼ੋ ਤੇ ਵੀ ਵਰਕ ਆਊਗਾ ਇਹਦੇ ਤੇ। ਉਸ ਤੋਂ ਬਾਅਦ ਕਾਫੀ ਸ਼ੇਡ, ਉਸ ਦੀ ਆਪਣੀ ਗ੍ਰੇਸ ਹੈ, ਉਹਦੀ ਵੀ ਬਹੁਤ ਸੋਹਣਾ ਪੀਸ ਆ, ਇਹਦਾ ਵੀ ਸਟਾਲ ਵਗੈਰਾ ਸਭ ਭਾਰਾ। ਇਹ ਪੀਸਾਂ ਤੇ ਆਪਣੇ ਕੋਲ ਲੋਹੜੀ ਆਫਰ ਹੈ ਲੇਡੀਜ਼ ਵਾਸਤੇ ਸਪੈਸ਼ਲ, ਦੋ ਪੀਸਾਂ ਨਾਲ ਇੱਕ ਪੀਸ ਫ੍ਰੀ ਮਿਲੂਗਾ। ਸਪੈਸ਼ਲ ਲੋਹੜੀ ਆਫਰ ਆ ਬੀਬੀਆਂ ਭੈਣਾਂ ਵਾਸਤੇ। ਤੁਸੀਂ ਲੇਡੀਜ਼ ਆਓ ਤੇ ਵੇਖ ਕੇ ਜਾਓ, ਲਿਮਟਿਡ ਪੀਸ ਆ। ਜਿਹੜਾ ਵੀ ਕਸਟਮਰ ਇਹਦਾ ਲਾਭ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਉਸ ਤੋਂ ਬਾਅਦ ਅਸੀਂ ਕਹਿ ਨਹੀਂ ਸਕਦੇ ਹੈਗੇ। ਲੇਡੀਜ਼ ਸੂਟਾਂ ਦੀ ਨਿਊ, ਬਿਲਕੁਲ ਨਿਊ ਵੈਰਾਈਟੀ ਆ।
ਦੇ ਵਿੱਚ ਇਹ ਵੈਰਾਈਟੀ ਹੈ ਜੀ।
ਇਹ ਸਭ ਤੋਂ ਬੈਸਟ ਵੈਰਾਈਟੀ ਹੈ ਜੀ, ਸਭ ਤੋਂ ਅਲੱਗ ਕਲਰ ਆ ਜੀ, ਬਹੁਤ ਵਧੀਆ ਕਲਰ ਡਿਜ਼ਾਈਨ ਆ ਜੀ।
ਬਲੇਜ਼ਰ। ਹੂੰ
ਫੋਰ ਪਾਕਟ ਆ ਜੀ।
ਹੂੰ
ਇੱਕ ਨੀਚੇ ਬਲੈਕ ਕਲਰ ਆ ਜੀ, ਬਲੈਕ ਟਰੈਂਡਿੰਗ 'ਚ ਚੱਲ ਰਿਹਾ ਅੱਜ ਕੱਲ੍ਹ ਇਹ ਵੀ।
ਠੀਕ ਹੈ।
ਇੱਕ ਇਹ ਮਸਟਰਡ ਕਲਰ ਆ ਜੀ, ਇਹ ਵੀ ਫੋਰ ਪਾਕਟ ਆ ਜੀ, ਬਹੁਤ ਵਧੀਆ ਕੁਆਲਿਟੀ ਇਹਦੀ ਵੀ।
ਹੂੰ।
ਹੋਰ।